ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ ਨੂੰ ਕਰੋ ਜੀ ਵੱਧ ਤੋਂ ਵੱਧ ਸਬਸਕ੍ਰਾਈਬ, ਤਾਂ ਜੋ ਤੁਹਾਡੇ ਕੋਲ ਆਉਣ ਵਾਲੀ ਹਰ ਨਵੀਂ ਵੀਡੀਓ ਪਹੁੰਚ ਸਕੇ। ਵੀਡੀਓ ਨੂੰ ਕਰ ਦਿਆ ਕਰੋ ਜੀ ਲਾਈਕ ਤੇ ਸ਼ੇਅਰ। ਅੱਜ ਆਪਾਂ ਲੈ ਕੇ ਆਏ ਹਾਂ ਜੀ ਨਵੇਂ-ਨਵੇਂ ਰਿਸ਼ਤੇ। ਰਿਸ਼ਤਾ ਹੈ ਜੀ ਆਪਣੇ ਕੋਲੇ ਬਠਿੰਡਾ ਏਰੀਆ, ਜੱਟ ਸਿੱਖ ਪਰਿਵਾਰ ਦੀ ਇਹ ਲੜਕੀ ਹੈ ਜੀ। ਲੜਕੀ ਦਾ ਡੇਟ ਆਫ ਬਰਥ ਹੈ ਬਾਨਵੇਂ, ਹਾਈਟ ਹੈ ਜੀ ਪੰਜ ਫੁੱਟ ਪੰਜ ਇੰਚ, ਸਟੱਡੀ ਕੀਤੀ ਹੈ ਪਲੱਸ ਟੂ। ਦੋ ਭੈਣ ਭਰਾ ਨੇ ਜੀ। ਲੜਕੀ ਇਹ ਕੈਨੇਡਾ ਦੇ ਵਿੱਚ ਸਿਟੀਜ਼ਨ ਹੈ। ਇਹਨਾਂ ਨੂੰ ਲੜਕਾ ਚਾਹੀਦਾ ਜੋ ਕਿ ਪੜ੍ਹਿਆ ਲਿਖਿਆ ਹੋਵੇ ਜੀ ਤੇ ਲੜਕੇ ਨੂੰ ਜ਼ਮੀਨ ਵੀਹ ਕਿੱਲਿਆਂ ਤੱਕ ਆਉਂਦੀ ਹੋਵੇ। ਜਿਸ ਕਿਸੇ ਵੀਰ ਭੈਣ ਨੂੰ ਇਹ ਰਿਸ਼ਤਾ ਪਸੰਦ ਆਉਂਦਾ, ਇਸ ਰਿਸ਼ਤੇ ਦਾ ਫਾਈਲ ਨੰਬਰ ਹੈਗਾ ਜੀ ਸੋਲਾਂ ਸੌ ਅੱਠ। ਤੁਸੀਂ ਸਾਡੇ ਨਾਲ ਇਸ ਰਿਸ਼ਤੇ ਬਾਰੇ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਜੀ ਆਪਣੇ ਕੋਲੇ ਬਠਿੰਡਾ ਏਰੀਆ, ਜੱਟ ਸਿੱਖ ਪਰਿਵਾਰ ਦੀ ਇਹ ਲੜਕੀ ਹੈ ਜੀ। ਲੜਕੀ ਦਾ ਡੇਟ ਆਫ ਬਰਥ ਛਿਆਨਵੇਂ, ਹਾਈਟ ਹੈ ਪੰਜ ਫੁੱਟ ਚਾਰ ਇੰਚ। ਇਹ ਦੋ ਭਰਾ ਤੇ ਇੱਕ ਭੈਣ ਹੈ ਜੀ। ਲੜਕੀ ਦਾ ਵੀਜ਼ਾ ਆਇਆ ਹੋਇਆ, ਲੜਕੀ ਨੇ ਵਿਜ਼ਟਰ ਵੀਜ਼ੇ ਤੇ ਕੈਨੇਡਾ ਜਾਣਾ। ਇਹਨਾਂ ਨੂੰ ਲੜਕਾ ਚਾਹੀਦਾ ਜੋ ਕਿ ਪੜ੍ਹਿਆ ਲਿਖਿਆ ਹੋਵੇ ਤੇ ਲੜਕੇ ਨੂੰ ਜ਼ਮੀਨ ਵੀਹ ਕਿੱਲਿਆਂ ਤੱਕ ਆਉਂਦੀ ਹੋਵੇ ਜੀ। ਜਿਸ ਕਿਸੇ ਵੀਰ ਭੈਣ ਨੂੰ ਇਹ ਰਿਸ਼ਤਾ ਪਸੰਦ ਆਉਂਦਾ ਹੈ, ਤਾਂ ਇਸ ਰਿਸ਼ਤੇ ਦਾ ਫਾਈਲ ਨੰਬਰ ਸੋਲਾਂ ਸੌ ਦੋ ਹੈ ਜੀ। ਅਗਲਾ ਰਿਸ਼ਤਾ ਜੀ ਆਪਣੇ ਕੋਲੇ ਬਠਿੰਡਾ ਏਰੀਆ, ਜੱਟ ਸਿੱਖ ਪਰਿਵਾਰ ਦਾ ਇਹ ਲੜਕਾ। ਲੜਕੇ ਦਾ ਡੇਟ ਆਫ ਬਰਥ ਹੈ ਜੀ ਸਤਾਨਵੇਂ, ਹਾਈਟ ਹੈ ਪੰਜ ਫੁੱਟ ਸੱਤ ਇੰਚ, ਸਟੱਡੀ ਕੀਤੀ ਹੈ ਜੀ ਪਲੱਸ ਟੂ। ਲੜਕਾ ਇਹ ਇਕਲੌਤਾ ਹੀ ਹੈ ਤੇ ਅੱਠ ਕਿੱਲੇ ਲੜਕੇ ਨੂੰ ਜ਼ਮੀਨ ਆਉਂਦੀ ਹੈ। ਇਹ ਲੜਕਾ ਕੈਨੇਡਾ ਦੇ ਵਿੱਚ ਵਰਕ ਪਰਮਿਟ ਤੇ ਹੈ ਜੀ ਤੇ ਇਹਨਾਂ ਨੂੰ ਲੜਕੀ ਚਾਹੀਦੀ ਹੈ ਜੋ ਕਿ ਕੈਨੇਡਾ ਦੇ ਵਿੱਚ ਪੀਆਰ ਹੋਵੇ। ਜਿਸ ਕਿਸੇ ਵੀਰ ਭੈਣ ਨੂੰ ਇਹ ਰਿਸ਼ਤਾ ਪਸੰਦ ਆਉਂਦਾ ਹੈ, ਤਾਂ ਇਸ ਰਿਸ਼ਤੇ ਦਾ ਫਾਈਲ ਨੰਬਰ ਹੈਗਾ ਜੀ ਸੋਲਾਂ ਸੌ ਤਿੰਨ। ਤੁਸੀਂ ਸਾਡੇ ਨਾਲ ਇਸ ਰਿਸ਼ਤੇ ਬਾਰੇ ਇਸ ਦਾ ਫਾਈਲ ਨੰਬਰ ਦੱਸ ਕੇ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਜੀ ਆਪਣੇ ਕੋਲੇ ਲੁਧਿਆਣਾ ਏਰੀਆ, ਜੱਟ ਸਿੱਖ ਪਰਿਵਾਰ ਦਾ ਇਹ ਲੜਕੇ ਆ। ਲੜਕੇ ਦਾ ਡੇਟ ਆਫ ਬਰਥ ਹੈ ਜੀ ਦੋ ਹਜ਼ਾਰ, ਹਾਈਟ ਪੰਜ ਸੱਤ ਹੈ, ਸਟੱਡੀ ਕੀਤੀ ਹੈ ਜੀ ਪਲੱਸ ਟੂ। ਦੋ ਭਰਾ ਨੇ ਜੀ ਇਹ, ਦੋਨਾਂ ਭਰਾਵਾਂ ਕੋਲ ਟੋਟਲ ਅੱਠ ਕਿੱਲੇ ਜ਼ਮੀਨ ਹੈ ਤੇ ਕੁਛ ਇਹਨਾਂ ਦੀ ਸ਼ਹਿਰੀ ਪ੍ਰਾਪਰਟੀ ਹੈ ਜੀ। ਦੂਸਰੇ ਭਰਾ ਦਾ ਜਨਮ ਹੈ ਜੀ ਦੋ ਹਜ਼ਾਰ ਚਾਰ ਦਾ, ਹਾਈਟ ਉਹਦੀ ਪੰਜ ਫੁੱਟ ਅੱਠ ਇੰਚ ਹੈ, ਸਟੱਡੀ ਕੀਤੀ ਹੈ ਜੀ ਉਹਨੇ ਵੀ ਪਲੱਸ ਟੂ। ਦੋਨੋਂ ਭਰਾ ਇਹ ਯੂਕੇ ਦੇ ਵਿੱਚ ਗਏ ਹੋਏ ਨੇ, ਵਰਕ ਪਰਮਿਟ ਤੇ ਹੈ ਜੀ। ਇਹਨਾਂ ਨੂੰ ਲੜਕੀਆਂ ਚਾਹੀਦੀਆਂ ਨੇ ਪੜ੍ਹੀਆਂ ਲਿਖੀਆਂ ਹੋਣ, ਸੋਹਣੀਆਂ ਸੁਨੱਖੀਆਂ ਹੋਣ।
ਜਿਸ ਕਿਸੇ ਵੀਰ ਭੈਣ ਨੂੰ ਇਹ ਰਿਸ਼ਤਾ ਪਸੰਦ ਆਉਂਦਾ, ਇਸ ਰਿਸ਼ਤੇ ਦਾ ਫਾਈਲ ਨੰਬਰ ਸੋਲਾਂ ਸੌ ਸੱਤ ਹੈ ਜੀ। ਤੁਸੀਂ ਸਾਡੇ ਨਾਲ ਇਸ ਰਿਸ਼ਤੇ ਬਾਰੇ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਮਾਨਸਾ ਏਰੀਆ, ਜੱਟ ਸਿੱਖ ਪਰਿਵਾਰ ਦਾ ਇਹ ਲੜਕਾ ਹੈ ਜੀ। ਲੜਕੇ ਦਾ ਡੇਟ ਆਫ ਬਰਥ ਹੈ ਤਰਾਨਵੇਂ, ਹਾਈਟ ਛੇ ਫੁੱਟ ਦੋ ਇੰਚ ਹੈ, ਸਟੱਡੀ ਕੀਤੀ ਹੈ ਪਲੱਸ ਟੂ। ਦੋ ਭਰਾ ਨੇ ਤੇ ਦੋਨਾਂ ਭਰਾਵਾਂ ਨੂੰ ਟੋਟਲ ਪੰਜ ਕਿੱਲੇ ਜ਼ਮੀਨ ਆਉਂਦੀ ਹੈ ਜੀ। ਲੜਕਾ ਇਹ ਤਲਾਕਸ਼ੁਦਾ ਤੇ ਦੁਬਈ ਗਿਆ ਹੋਇਆ ਜੀ, ਅੱਠ ਸਾਲ ਹੋ ਗਏ ਨੇ ਦੁਬਈ ਗਏ ਨੂੰ। ਇਹਨਾਂ ਨੂੰ ਲੜਕੀ ਚਾਹੀਦੀ ਹੈ ਜੋ ਕਿ ਪੜ੍ਹੀ ਲਿਖੀ ਹੋਵੇ, ਸੋਹਣੀ ਸੁਨੱਖੀ ਹੋਵੇ ਜੀ। ਜਿਸ ਕਿਸੇ ਵੀਰ ਭੈਣ ਨੂੰ ਇਹ ਰਿਸ਼ਤਾ ਪਸੰਦ ਆਉਂਦਾ ਹੈ ਤਾਂ ਇਸ ਰਿਸ਼ਤੇ ਦਾ ਫਾਈਲ ਨੰਬਰ ਸੋਲਾਂ ਸੌ ਚਾਰ ਹੈ ਜੀ। ਅਗਲਾ ਰਿਸ਼ਤਾ ਬਟਾਲੇ ਏਰੀਏ ਤੋਂ, ਜੱਟ ਸਿੱਖ ਪਰਿਵਾਰ ਦਾ ਇਹ ਲੜਕਾ ਹੈ। ਲੜਕੇ ਦਾ ਡੇਟ ਆਫ ਬਰਥ ਹੈ ਸਤਾਨਵੇਂ ਜੀ, ਹਾਈਟ ਪੰਜ ਨੌ ਹੈ, ਸਟੱਡੀ ਕੀਤੀ ਹੈ ਜੀ ਪਲੱਸ ਟੂ ਮੈਡੀਕਲ। ਦੋ ਭੈਣ ਭਰਾ ਨੇ, ਭੈਣ ਮੈਰਿਡ ਅਤੇ ਦੋਨੋਂ ਹੀ ਇਹ ਕੈਨੇਡਾ ਦੇ ਵਿੱਚ ਗਏ ਹੋਏ ਆ ਜੀ। ਲੜਕਾ ਇਹ ਕੈਨੇਡਾ ਦੇ ਵਿੱਚ ਪੀਆਰ ਹੈ। ਇਹਨਾਂ ਨੂੰ ਲੜਕੀ ਚਾਹੀਦੀ ਹੈ ਜਿਸ ਦੀ ਸਟੱਡੀ ਬੀਐਸਸੀ ਨਰਸਿੰਗ ਕੀਤੀ ਹੋਵੇ ਜੀ। ਅੰਮ੍ਰਿਤਸਰ ਤੇ ਬਟਾਲੇ ਏਰੀਏ ਨੂੰ ਇਹ ਪਹਿਲ ਦਿੰਦੇ ਆ ਜੀ। ਜਿਸ ਕਿਸੇ ਨੂੰ ਇਹ ਰਿਸ਼ਤਾ ਪਸੰਦ ਆਉਂਦਾ, ਇਸ ਰਿਸ਼ਤੇ ਦਾ ਫਾਈਲ ਨੰਬਰ ਸੋਲਾਂ ਸੌ ਪੰਜ ਹੈ ਜੀ। ਅਗਲਾ ਰਿਸ਼ਤਾ ਹੈਗਾ ਆਪਣੇ ਕੋਲੇ ਖੰਨਾ ਏਰੀਆ, ਜੱਟ ਸਿੱਖ ਪਰਿਵਾਰ ਦਾ ਇਹ ਲੜਕਾ ਹੈ, ਗੋਤ ਇਹਨਾਂ ਦਾ ਗਰੇਵਾਲ ਹੈ ਜੀ। ਲੜਕੇ ਦਾ ਡੇਟ ਆਫ ਬਰਥ ਹੈ ਇਕਾਨਵੇਂ, ਹਾਈਟ ਹੈ ਜੀ ਛੇ ਫੁੱਟ ਛੇ ਇੰਚ, ਸਟੱਡੀ ਕੀਤੀ ਹੈ ਪਲੱਸ ਟੂ। ਇੱਕ ਭਰਾ, ਤਿੰਨ ਭੈਣਾਂ, ਤਿੰਨੇ ਭੈਣਾਂ ਮੈਰਿਡ ਹੈ, ਇੱਕ ਭੈਣ ਇਹਨਾਂ ਦੀ ਬਾਹਰ ਗਈ ਹੋਈ ਹੈ। ਲੜਕੇ ਨੂੰ ਸੱਤ ਕਿੱਲੇ ਜ਼ਮੀਨ ਆਉਂਦੀ ਹੈ। ਲੜਕਾ ਇੱਧਰੋਂ ਹੀ ਆਸਟ੍ਰੇਲੀਆ ਦੇ ਵਿੱਚ ਪੀਆਰ ਹੋ ਕੇ ਗਿਆ ਸੀ। ਇਹਨਾਂ ਨੂੰ ਲੜਕੀ ਚਾਹੀਦੀ ਹੈ ਜੋ ਕਿ ਪੜ੍ਹੀ ਲਿਖੀ ਹੋਵੇ, ਸੋਹਣੀ ਸੁਨੱਖੀ ਹੋਵੇ ਜੀ। ਜਿਸ ਕਿਸੇ ਵੀਰ ਭੈਣ ਨੂੰ ਇਹ ਰਿਸ਼ਤਾ ਪਸੰਦ ਆਉਂਦਾ ਹੈ ਤਾਂ ਇਸ ਰਿਸ਼ਤੇ ਦਾ ਫਾਈਲ ਨੰਬਰ ਸੋਲਾਂ ਸੌ ਛੇ ਹੈ ਜੀ। ਤੁਸੀਂ ਇਸ ਰਿਸ਼ਤੇ ਬਾਰੇ ਸਾਡੇ ਨਾਲ ਗੱਲਬਾਤ ਕਰ ਸਕਦੇ ਹੋ। ਜੋ ਵੀ ਅਸੀਂ ਤੁਹਾਨੂੰ ਰਿਸ਼ਤੇ ਦੱਸੇ ਨੇ, ਕਿਸੇ ਵੀ ਵੀਰ ਭੈਣ ਨੂੰ ਇਹਨਾਂ ਰਿਸ਼ਤਿਆਂ ਦੇ ਵਿੱਚੋਂ ਕੋਈ ਵੀ ਰਿਸ਼ਤਾ ਪਸੰਦ ਆਉਂਦਾ ਤਾਂ ਤੁਸੀਂ ਉਹ ਰਿਸ਼ਤਾ ਕਰਨ ਤੋਂ ਉਸ ਰਿਸ਼ਤੇ ਦੀ ਆਪ ਹੀ ਪਹਿਲਾਂ ਚੰਗੀ ਤਰ੍ਹਾਂ ਜਾਂਚ ਪੜਤਾਲ ਕਰ ਲਿਆ ਕਰੋ ਜੀ। ਜੇ ਕਿਸੇ ਵੀਰ ਭੈਣ ਨੇ ਆਪਣੇ ਬੱਚਿਆਂ ਦੀ ਐਡ ਪਵਾਉਣੀ ਹੈ ਰਿਸ਼ਤੇ ਦੀ, ਤਾਂ ਉਹ ਸਾਨੂੰ WhatsApp number 'ਤੇ ਮੈਸੇਜ ਕਰ ਲਿਆ ਕਰੋ ਜੀ। ਸਾਡਾ WhatsApp number, ਸਾਡਾ ਫੋਨ ਨੰਬਰ ਤੁਹਾਨੂੰ ਸਕਰੀਨ 'ਤੇ ਸ਼ੋਅ ਹੋ ਰਿਹਾ ਜੀ। ਜੇ ਜੋ ਵੀ ਤੁਸੀਂ ਸਾਨੂੰ ਫੋਨ ਕਰਦੇ ਹੋ, ਸਾਡਾ ਫੋਨ ਦਾ ਟਾਈਮ ਹੁੰਦਾ ਜੀ ਸਵੇਰ ਦੇ ਗਿਆਰਾਂ ਤੋਂ ਲੈ ਕੇ ਸ਼ਾਮ ਦੇ ਚਾਰ ਵਜੇ ਤੱਕ। ਅਤੇ ਜੇ ਅਸੀਂ ਤੁਹਾਡਾ ਫੋਨ ਨਹੀਂ ਵੀ ਚੱਕ ਸਕਦੇ ਹੁੰਦੇ ਤਾਂ ਤੁਸੀਂ ਸਾਨੂੰ WhatsApp 'ਤੇ ਮੈਸੇਜ ਕਰ ਸਕਦੇ ਹੋ ਜੀ। ਧੰਨਵਾਦ ਜੀ।